ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਤੇ ਜੇ ਤੁਸੀਂ ਇੱਕ ਬਾਥਰੂਮਾਂ ਦੇ ਉਦਘਾਟਨ ਤੇ ਕੰਧਾਂ ਦੇ ਉਦਘਾਟਨ ਵਾਸਤੇ ਤੁਰ ਪਵੋ, ਕਿਉਂਕਿ ਲੋਕ ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇ ਰਹੇ। ਹਰ ਥਾਂ ਇਹਨਾਂ ਦੇ ਐਮਐਲਏਆਂ ਦੇ ਘਿਰਾਓ ਹੋ ਰਹੇ ਨੇ, ਮੰਤਰੀਆਂ ਮਿਨਿਸਟਰਾਂ ਨੂੰ ਘੇਰਿਆ ਜਾ ਰਿਹਾ, ਤੇ ਤੁਸੀਂ ਲੋਕਾਂ ਦੇ ਵਿੱਚ ਜਾਣ ਦਾ ਇੱਕ ਜਰੀਆ ਤਿਆਰ ਕਰ ਲਿਆ ਬਈ ਉਦਘਾਟਨ ਕਰ ਦਿਓ, ਭਾਵੇਂ ਜਾ ਕੇ ਕੰਧ ਦਾ ਹੀ ਕਰ ਦਿਓ। ਲੇਕਿਨ ਸਿੱਖਿਆ ਕ੍ਰਾਂਤੀ ਨੂੰ ਇਸ ਤਰੀਕੇ ਦੇ ਨਾਲ ਬਦਨਾਮ ਕਰ ਦਿੱਤਾ ਭਗਵੰਤ ਮਾਨ ਨੇ ਤੇ ਹਰਜੋਤ ਬੈਂਸ ਨੇ। ਮੇਰੇ ਖਿਆਲ ਦੇ ਅੰਦਰ ਇਦਾਂ ਪੰਜਾਬ ਦੇ ਅੰਦਰ ਸੱਤਰ ਸਾਲਾਂ 'ਚ ਤਾਂ ਕਦੇ ਨਹੀਂ ਸੀ ਹੋਇਆ। ਦੂਸਰਾ ਜਿਹੜਾ ਇਹਨਾਂ ਨੇ ਕਿਹਾ ਸੀਗਾ ਕਿ ਪੰਜਾਬ ਦੇ ਅੰਦਰ ਨਸ਼ਾ ਮੁਕਤ ਪੰਜਾਬ ਅਸੀਂ ਕਰਾਂਗੇ, ਕਹਿੰਦੇ ਸੀ ਤਿੰਨ ਮਹੀਨੇ ਚਾਰ ਮਹੀਨੇ ਦੇ ਅੰਦਰ, ਕੇਜਰੀਵਾਲ ਜੀ ਕਹਿ ਕੇ ਗਏ ਸੀ। ਸਾਢੇ ਤਿੰਨ ਸਾਲ ਹੋ ਗਏ ਵਿਧਾਨ ਸਭਾ ਦੇ ਅੰਦਰ ਇਹੀ ਗੱਲ ਨੂੰ ਸੁਣਦਿਆਂ। ਮੈਂ ਪੰਜਾਬ ਦੀ ਵਿਧਾਨ ਸਭਾ ਦਾ ਐਮਐਲਏ ਹਾਂ। ਬਈ ਜੀ ਸਾਨੂੰ ਸਮਾਂ ਦਿਓ, ਸਾਨੂੰ ਸਮਾਂ ਦਿਓ। ਬਈ ਹੁਣ ਤਾਂ ਸਾਢੇ ਤਿੰਨ ਸਾਲ ਹੋ ਗਏ, ਤੇ ਜੇ ਤੁਸੀਂ ਛੱਬੀ ਜਨਵਰੀ ਦੇ ਉੱਤੇ ਇੱਕ ਸਾਲ ਸਹੁੰ ਚੁੱਕਣ ਤੋਂ ਬਾਅਦ ਇਹ ਕਹੋ ਕਿ ਅਗਲੀ ਪੰਦਰਾਂ ਅਗਸਤ ਨੂੰ ਖਤਮ ਕਰ ਦਿਆਂਗੇ, ਤਾਂ ਫਿਰ ਹੁਣ ਆ ਕੇ ਪੰਜਾਬ ਦੇ ਅੰਦਰ ਯੁੱਧ ਤੇ ਨਸ਼ਿਆਂ ਵਿਰੁੱਧ ਤੁਸੀਂ ਕਾਹਦਾ ਛੇੜ ਰਹੇ ਹੋ? ਇਹਦਾ ਮਤਲਬ ਆ ਕਿ ਤੁਹਾਡੇ ਕੋਲ ਕੋਈ ਏਜੰਡਾ ਨਹੀਂ ਸੀ, ਤੁਸੀਂ ਸਿਰਫ ਲੋਕਾਂ ਦੇ ਉੱਤੇ ਪਰਚੇ ਦਰਜ ਕਰਕੇ ਇੱਕ ਪੰਜਾਬ ਦੇ ਅੰਦਰ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ। ਔਰ ਜਿਹੜਾ ਹੁਣ ਭਗਵੰਤ ਮਾਨ ਦੀ ਸਟੇਟਮੈਂਟ ਸੀ ਕਿ ਇਕੱਤੀ ਮਈ ਤੋਂ ਬਾਅਦ ਖਤਮ, ਤੇ ਮੈਂ ਤਾਂ ਅੱਜ ਵੀ ਅਖਬਾਰਾਂ ਪੜ੍ਹੀਆਂ ਨੇ ਜਿਹਦੇ ਅੰਦਰ ਨੌਜਵਾਨ ਬੱਚੇ ਜਿਹੜੇ ਉਹ ਨਸ਼ਿਆਂ ਦੇ ਨਾਲ ਮਰ ਰਹੇ ਨੇ। ਸੋ ਕਿਸ ਤਰੀਕੇ ਦਾ ਇੱਕ ਜਿਹੜਾ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਦੇ ਅੰਦਰ ਭਗਵੰਤ ਮਾਨ ਨੇ ਤਿੰਨ ਗੱਲਾਂ ਦੇ ਅੰਦਰ ਬਹੁਤ ਬੁਰੀ ਤਰ੍ਹਾਂ ਫੇਲ ਹੋਇਆ। ਪੰਜਾਬ ਦੇ ਅੰਦਰ ਕਿਸਾਨੀ ਦੇ ਲਈ ਕਹਿੰਦਾ ਸੀ ਮੈਂ ਬਹੁਤ ਕੁਝ ਕਰਾਂਗਾ, ਐਮਐਸਪੀ ਕਹਿੰਦਾ ਹੁੰਦਾ ਸੀ ਪੈਂਤੀ ਫਸਲਾਂ ਤੇ ਇਹਨਾਂ ਦੀ ਇੱਕ ਮਿਨਿਸਟਰ ਹੁਣ ਬਣੀ, ਉਹ ਵੀ ਕਹਿੰਦੀ ਹੁੰਦੀ ਸੀ ਰਾਤੋਂ ਰਾਤ ਦੇ ਦਾਂਗੇ, ਲੇਕਿਨ ਕਿਸਾਨਾਂ ਨੂੰ ਪੰਜਾਬ ਦੇ ਅੰਦਰ ਕੁੱਟਿਆ ਗਿਆ। ਪੰਜਾਬ ਦੇ ਕਿਸਾਨ ਦਿੱਲੀ ਜਾ ਰਹੇ ਹੈ ਔਰ ਰੋਕ ਕੇ ਸਾਡੇ ਕਿਸਾਨਾਂ ਬੱਚਿਆਂ ਦਾ ਕਤਲ ਕੀਤਾ ਜਾ ਰਿਹਾ ਹੈ, ਔਰ ਭਗਵੰਤ ਮਾਨ ਉੱਥੇ ਤੱਕ ਜਾਵੇ ਨਾ ਔਰ ਇਹ ਕਵੇ ਕਿ ਇਹ ਇਹ ਧਰਨਾ ਲਾ ਕੇ ਬੈਠੇ ਆ ਵੀ ਅਸੀਂ ਸੜਕਾਂ ਥੋੜ੍ਹੀ ਰੋਕੀਆਂ। ਇਸ ਇਲੈਕਸ਼ਨ ਤੋਂ ਬਾਅਦ ਪੰਜਾਬ ਦੇ ਅੰਦਰ ਇੱਕ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਕਿ ਦਿੱਲੀ ਜਾਣ ਵਾਲਾ ਰਸਤਾ ਪੰਜਾਬ ਦੇ ਕਿਸਾਨਾਂ ਨੇ ਰੋਕਿਆ। ਬਈ ਅਸੀਂ ਅਸੀਂ ਰਸਤਾ ਥੋੜ੍ਹੀ ਰੋਕਿਆ, ਰਸਤਾ ਤਾਂ ਸਾਡਾ ਹਰਿਆਣੇ ਦੀ ਗੌਰਮੈਂਟ ਸਰਕਾਰ ਨੇ, ਸੈਣੀ ਸਾਹਿਬ ਦੀ ਸਰਕਾਰ ਨੇ ਰੋਕਿਆ, ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਹਾਂ। ਭਗਵੰਤ ਮਾਨ ਜੀ, ਜੇ ਤੂੰ ਕਿਸਾਨਾਂ ਦਾ ਹਿਤੈਸ਼ੀ ਸੀ ਤਾਂ ਤੈਨੂੰ ਤਾਂ ਉਹਨਾਂ ਦੇ ਨਾਲ ਦਿੱਲੀ ਜਾਣਾ ਚਾਹੀਦਾ ਸੀ, ਬੀਜੇਪੀ ਵਾਲਿਆਂ ਦੇ ਨਾਲ ਤੈਨੂੰ ਲੜਾਈ ਲੜਨੀ ਚਾਹੀਦੀ ਸੀ। ਪਰ ਬੀਜੇਪੀ ਦੀ ਔਰ ਤੇਰੀ ਅੰਦਰੂਨੀ ਸਾਂਢ-ਗਾਂਢ ਹੋਣ ਦੇ ਕਾਰਨ ਤੂੰ ਉਹਨਾਂ ਦੇ ਇਸ਼ਾਰੇ ਦੇ ਉੱਤੇ ਉਹਨਾਂ ਨੂੰ ਮੀਟਿੰਗ 'ਚ ਬੁਲਾਇਆ, ਕੇਂਦਰ ਦਾ ਵਜ਼ੀਰ ਆਇਆ, ਸ਼ਾਮ ਨੂੰ ਤੁਸੀਂ ਉਹਨਾਂ ਦੇ ਟੈਂਟ ਘੱਟ ਘਰ ਪੱਟ ਰਹੇ ਹੋ। ਉਹ ਤੁਸੀਂ ਤੁਸੀਂ ਲੋਕਾਂ ਨੂੰ ਚੋਰ ਦੱਸਦੇ ਸੀ, ਅੱਜ ਲੋਕ ਤੁਹਾਨੂੰ ਟਰਾਲੀ ਚੋਰ ਕਹਿ ਰਹੇ ਨੇ, ਲੋਕ ਤੁਹਾਨੂੰ ਪੱਖੇ ਚੋਰ ਕਹਿ ਰਹੇ ਨੇ, ਲੋਕ ਤੁਹਾਨੂੰ ਤੰਬੂ ਚੋਰ ਕਹਿ ਰਹੇ ਨੇ। ਤੇ ਇਸ ਕਰਕੇ ਜਿਹੜਾ ਪੰਜਾਬ ਦੇ ਅੰਦਰ ਜੋ ਤੁਹਾਡਾ ਸਵਾਲ ਸੀ, ਉਹ ਜੇ ਪੰਜਾਬ ਦੇ ਅੰਦਰ ਅਜਿਹੇ ਲੋਕ ਮੁੱਦਿਆਂ ਦੇ ਉੱਤੇ ਸਰਕਾਰ ਫੇਲ ਹੋਈ ਹੈ ਤਾਂ ਫਿਰ ਇੱਥੇ ਸੰਜੀਵ ਅਰੋੜਾ ਜਿੱਤੂਗਾ ਦੇ ਨਾਲ?
ਉਹ ਉਹ ਉਹਨੂੰ ਤਾਂ ਫਾਹੇ ਦੇ ਦਿੱਤਾ ਇਹਨਾਂ ਨੇ, ਜੇ ਪੰਜਾਬੀ ਦੀ ਭਾਸ਼ਾ, ਉਹ ਤਾਂ ਉਹ ਤਾਂ ਰਾਜ ਸਭਾ ਦਾ ਮੈਂਬਰ ਸੀ। ਗਰਮੀ ਉਹਨੂੰ ਲੱਗਦੀ ਬੜੀ ਹੈ ਕਿਉਂਕਿ ਵਪਾਰੀ ਵਰਗ ਚੋਂ ਆਇਆ, ਗੁੜਗਾਉਂ 'ਚ ਰਹਿੰਦਾ, ਇੱਥੇ ਤਾਂ ਉਹਦਾ ਕੋਈ ਘਰ ਘਾਟ ਵੀ ਨਹੀਂ ਹੈਗਾ, ਉਹ ਤਾਂ ਫਸ ਗਿਆ। ਉਹਨੂੰ ਉਹਨੂੰ ਐਮ ਐਲ ਏ
ਉਹ ਤਾਂ ਕਹਿੰਦੇ ਕਿ ਮੈਂ ਲੁਧਿਆਣਾ ਦੇ ਵਾਸੀ ਹਾਂ।
ਵਾਸੀ ਹੋਏਗਾ, ਪਰ ਉਹਦਾ ਘਰ ਤਾਂ ਦੱਸ ਦੇਵੇ ਸੰਜੀਵ ਅਰੋੜਾ, ਆਪਣੇ ਵਿਜ਼ਿਟਿੰਗ ਕਾਰਡ ਦੇ ਉੱਪਰ ਤਾਂ ਲਿਖ ਕੇ ਲੋਕਾਂ ਨੂੰ ਵੰਡ ਦੇਵੇ ਕਿ ਮੈਂ ਫਲਾਨੀ ਗਲੀ ਨੰਬਰ ਮੁਹੱਲੇ ਤੇ ਫਲਾਨੇ ਦੇ ਵਿੱਚ ਰਹਿਣਾ। ਉਹਦਾ ਤਾਂ ਘਰ ਹੀ ਹੈ ਨਹੀਂ ਇੱਥੇ ਕੋਈ। ਉਹਦਾ ਐਫੀਡੇਵਿਟ ਪੜ੍ਹ ਕੇ ਦੇਖ ਲਿਓ ਜਿਹੜਾ ਉਹਨੇ ਸਬਮਿਟ ਕੀਤਾ, ਉਹਦੇ ਤੇ ਵੀ ਲੁਧਿਆਣੇ ਦਾ ਐਡਰੈਸ ਨਹੀਂ ਹੈਗਾ। ਸੋ ਇਸ ਕਰਕੇ ਬਹੁਤ ਸਾਰੀਆਂ ਗੱਲਾਂ ਦੇ ਕਾਰਨ ਜਿਹੜੀ ਸਰਕਾਰ ਫੇਲ ਹੋਈ ਹੈ ਤੇ ਕਾਂਗਰਸ ਪਾਰਟੀ ਦੇ ਕੋਲ ਇੱਕ ਬਹੁਤ ਵਧੀਆ ਮੌਕਾ ਹੈ, ਕਿਉਂਕਿ ਭਾਰਤ ਭੂਸ਼ਣ ਆਸ਼ੂ ਲੋਕਾਂ ਦੇ ਨਾਲ ਜੁੜਿਆ ਵਿਅਕਤੀ ਹੈ ਔਰ ਭਾਰਤ ਭੂਸ਼ਣ ਆਸ਼ੂ ਨੂੰ ਦਬਾ ਕੇ ਜੇਲ੍ਹ ਦੇ ਅੰਦਰ ਸੁੱਟਣ ਤੋਂ ਬਾਅਦ ਜੇ ਮਾਨਯੋਗ high court F I R ਨੂੰ ਕੁਐਸ਼ ਕਰ ਦਵੇ ਤਾਂ ਫਿਰ ਇਹਦਾ ਮਤਲਬ ਭਾਰਤ ਭੂਸ਼ਣ ਆਸ਼ੂ ਤਾਂ ਬੇਦਾਗ ਹੋ ਕੇ ਨਿਕਲਿਆ ਨਾ। ਤੇ ਚੋਰ ਤਾਂ ਤੁਹਾਡਾ ਅਰਵਿੰਦ ਕੇਜਰੀਵਾਲ ਹੈ, ਠੱਗ ਤਾਂ ਤੁਹਾਡਾ ਮਨੀਸ਼ ਸਿਸੋਦੀਆ ਹੈ ਤੇ ਲੋਕਾਂ ਨੂੰ ਲੁੱਟਣ ਵਾਲਾ ਤਾਂ ਪੰਜਾਬ ਦੇ ਅੰਦਰ ਭਗਵੰਤ ਮਾਨ ਹੈ, ਜਿਹੜਾ ਮੀਡੀਆ ਸੈਕਸ਼ਨ ਦੇ ਨਾਂ ਦੇ ਉੱਤੇ, ਐਡਵਰਟਾਈਜ਼ਮੈਂਟ ਦੇ ਨਾਂ ਦੇ ਉੱਤੇ ਕਰੋੜਾਂ ਰੁਪਈਆਂ ਦੇ ਘਪਲੇ ਕਰ ਰਿਹਾ। ਭਾਰਤ ਭੂਸ਼ਣ ਆਸ਼ੂ ਜੀ ਅੰਦਰ ਗਏ ਨਾ, ਮੈਂ ਤੁਹਾਡੇ ਚੈਨਲ ਦੇ ਉੱਤੇ ਬੜੀ ਜ਼ਿੰਮੇਵਾਰੀ ਨਾਲ ਗੱਲ ਕਹਿਣ ਲੱਗਾ, ਅਸੀਂ ਉਹਨਾਂ ਦੀ ਮੁਲਾਕਾਤ ਕਰਨ ਜਾਂਦੇ ਰਹੇ ਹਾਂ। ਤੇ ਭਗਵੰਤ ਮਾਨ ਜੀ, ਜਿੱਦਣ ਤੁਹਾਡਾ ਨੰਬਰ ਲੱਗਣਾ ਨਾ, ਤੇ ਤੁਹਾਡੀ ਮੁਲਾਕਾਤ ਵੀ ਦਿੱਲੀ ਵਾਲਿਆਂ ਨੇ ਕਰਨ ਨਹੀਂ ਆਉਣਾ। ਇਸ ਕਰਕੇ ਥੋੜ੍ਹਾ ਜਿਹਾ ਸੰਭਲੋ। ਪੰਜਾਬ ਨੂੰ ਬਚਾਉਣ ਦੇ ਲਈ, ਇਸ ਪੰਜਾਬ ਦੀ ਜਰਖੇਜ਼ ਨੂੰ ਬਚਾਉਣ ਦੇ ਲਈ ਲੋਕਾਂ ਨੇ ਤੁਹਾਡੇ ਤੇ ਬਹੁਤ ਉਮੀਦਾਂ ਲੈ ਲਈਆਂ ਸੀ ਔਰ ਤੁਸੀਂ ਉਹਨਾਂ ਸਾਰੀਆਂ ਉਮੀਦਾਂ ਦੇ ਉੱਤੇ ਪਾਣੀ ਫੇਰ ਦਿੱਤਾ। ਇਸ ਕਰਕੇ ਪੰਜਾਬ ਦੇ ਲੋਕ ਔਰ ਖਾਸ ਕਰਕੇ ਲੁਧਿਆਣੇ ਦੇ ਲੋਕ, ਅਸੀਂ ਦੋ ਢਾਈ ਮਹੀਨੇ ਤੋਂ ਇੱਥੇ ਲੱਗੇ ਹੋਏ ਹਾਂ, ਹਰ ਗਲੀ ਬਾਜ਼ਾਰ ਦੇ ਅੰਦਰ ਜਾਓ, ਆਸ਼ੂ ਦੀ ਗੱਲ ਹੋ ਰਹੀ ਹੈ ਕਿ ਉਹ ਗਰੀਬਾਂ ਦੇ ਨਾਲ ਖੜਦਾ ਹੈ। ਉਹ ਜੇ ਅੰਦਰ ਗਿਆ ਤਾਂ ਇਹ ਵੀ ਇੱਕ ਐਕਸਪੋਜ਼ ਹੋਏ ਲੋਕਾਂ ਦੇ ਸਾਹਮਣੇ ਕਿ ਉਹਦੇ ਤੇ ਝੂਠਾ ਮੁਕੱਦਮਾ ਬਣਾ ਕੇ ਇਹਨਾਂ ਨੇ ਜਿਹੜਾ ਇੱਥੇ ਜਿਹੜਾ ਸੀਗਾ ਉਹਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ। ਸੋ ਜੋ ਇੱਕ ਮੀਡੀਆ ਸੈਕਸ਼ਨ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਇੱਕ ਪਰਸੈਪਸ਼ਨ ਬਣਾਉਣ ਦੀ ਕੋਸ਼ਿਸ਼ ਹੋਈ ਸੀ, ਉਹ ਪੰਜਾਬ ਦੇ ਅੰਦਰ ਤਾਂ ਫੇਲ ਹੋਈ ਹੋਈ ਹੈ, ਲੇਕਿਨ ਲੁਧਿਆਣੇ ਦੇ ਅੰਦਰ ਇਸ ਚੀਜ਼ ਦਾ ਕੋਈ ਅਸਰ ਜਿਹੜਾ ਉਹ ਨਜ਼ਰ ਨਹੀਂ ਆਉਂਦਾ। ਗਰੀਬ ਲੋਕ ਜਿਹੜੇ ਆ ਉਹ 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 ਪੁੱਛ ਰਹੇ ਨੇ, ਭੈਣਾਂ ਪੁੱਛਦੀਆਂ ਸਾਡਾ ਹਜ਼ਾਰ ਰੁਪਈਆ ਤਾਂ ਹਾਲੇ ਹਾਲੇ ਨਹੀਂ ਦਿੱਤਾ ਤੇ ਚਾਲੀ ਬਣ ਗਿਆ, ਚਾਲੀ ਹਜ਼ਾਰ ਬਣ ਗਿਆ, ਇਹ ਉਹ ਉਹ ਵੀ ਦੇਵੇ। ਔਰ ਦੂਸਰਾ ਸਾਡੀ ਵੇਲੇ ਇਕੱਤੀ ਹਜ਼ਾਰ ਰੁਪਈਆ ਸ਼ਗਨ ਸਕੀਮਾਂ ਦੇ ਅਸੀਂ ਦਿੰਦੇ, ਇਹਨੇ ਇਕਵੰਜਾ ਹਜ਼ਾਰ ਕਿਹਨੂੰ ਦਿੱਤਾ? ਨੌਕਰੀਆਂ ਕਿਹਨੂੰ ਦਿੱਤੀਆਂ? ਹਾਂ, ਜੇ ਨੌਕਰੀਆਂ ਦੇਣੀਆਂ ਤਾਂ ਉਹ ਆਪਣੇ ਪਿਤਾ ਜੀ ਦੇ ਬਰਾਬਰ ਦੀਆਂ ਨੌਕਰੀਆਂ ਦੇਣ, ਜਿਹੜੀਆਂ ਰਿਟਾਇਰਮੈਂਟ ਤੋਂ ਬਾਅਦ ਪੈਨਸ਼ਨ ਮਿਲਦੀ ਹੈ, ਮੈਡੀਕਲ ਸੁੱਖ ਸਹੂਲਤਾਂ ਮਿਲਦੀਆਂ। ਜੇ ਤੁਸੀਂ ਪੰਦਰਾਂ ਹਜ਼ਾਰ ਦੀ ਡੀਸੀ ਰੇਟ ਦੇ ਉੱਤੇ ਭਰਤੀ ਕਰਕੇ ਪੱਚੀ ਹਜ਼ਾਰ ਦੀ ਤਨਖਾਹ ਦੇ ਉੱਤੇ ਤੁਸੀਂ ਭਰ ਕੇ ਛਪੰਜਾ ਹਜ਼ਾਰ ਨੌਕਰੀਆਂ ਦਾ ਵੇਰਵਾ ਦੇ ਰਹੇ ਹੋ, ਭਗਵੰਤ ਮਾਨ ਜੀ, ਵਾਈਟ ਪੇਪਰ ਤਾਂ ਜਾਰੀ ਕਰੋ ਕਿ ਉਹਨਾਂ ਨੂੰ ਰਿਟਾਇਰ ਹੋਣ ਤੱਕ ਕੀ ਸੁੱਖ ਸਹੂਲਤਾਂ ਦਿੱਤੀਆਂ।
ਮਾ।